ਕਿ ਮੈਂ ਅੱਜ ਆਮ ਆਦਮੀ ਪਾਰਟੀ ਨੂੰ ਛੱਡ ਕੇ ਆਇਆ, ਮੇਰੀ ਫੋਟੋ ਅੱਜ ਹੀ ਵਾਇਰਲ ਹੋਣੀ ਸੀ। ਸਰਦਾਰ ਬਲਕਾਰ ਸਿੰਘ ਜਿਹੜੇ ਕੈਬਨਿਟ ਮੰਤਰੀ ਹੈ, ਇਹ ਉਹਨਾਂ ਦਾ ਚਹੇਤਾ ਜਿਹੜਾ ਮਨੀਸ਼, ਜਿਹੜਾ ਆਮ ਆਦਮੀ ਪਾਰਟੀ ਦਾ ਕਾਰਜਕਰਤਾ ਹੈ, ਇਹ ਉਹਨਾਂ ਨੂੰ ਪੁੱਛਿਆ ਜਾਵੇ। ਪੁੱਛਿਆ ਜਾਵੇ ਗਗਨ ਅਨਮੋਲ ਮਾਨ ਜਿਹੜੇ ਕੈਬਨਿਟ ਮੰਤਰੀ ਹੈ ਕਿ ਮਨੀਸ਼ ਠਾਕੁਰ ਕੌਣ ਹੈ। ਪੁੱਛਿਆ ਜਾਵੇ ਮਨੀਸ਼ ਠਾਕੁਰ ਨੂੰ ਕਿ ਜਿਹੜਾ ਬਾਈ ਇਲੈਕਸ਼ਨ ਜਿਹੜੀ ਧੂਰੀ ਦੇ ਵਿੱਚ ਹੋਈ ਸੀ, ਉੱਥੇ ਮਨੀਸ਼ ਠਾਕੁਰ ਕੀ ਕਰ ਰਿਹਾ ਸੀ। ਜੇ ਕਿਤੇ ਮੇਰੀ ਜ਼ਰੂਰਤ ਪਵੇ ਸਰਕਾਰ ਨੂੰ, ਮੈਂ ਸਹਿਯੋਗ ਕਰਨ ਨੂੰ ਤਿਆਰ ਹਾਂ। ਇਦਾਂ ਜੇ ਮੇਰੇ ਪਰਿਵਾਰ ਨੂੰ ਜਾਂ ਮੈਨੂੰ ਜੇ ਬਦਨਾਮ ਕੀਤਾ ਜਾਏਗਾ, ਕਾਨੂੰਨੀ ਕਾਰਵਾਈ ਕਰਾਂਗਾ।
ਪੁਲਿਸ ਅਧਿਕਾਰੀ ਕਹਿ ਰਹੇ ਬਣਾ ਕੇ ਗਈ ਹੈ, ਪੁਲਿਸ ਅਧਿਕਾਰੀ ਕਹਿ ਰਹੇ ਦਬਾਅ ਬਣਾਇਆ ਗਿਆ ਸੀ।
ਕਿ ਮੈਂ ਅੱਜ ਆਮ ਆਦਮੀ ਪਾਰਟੀ ਨੂੰ ਛੱਡ ਕੇ ਆਇਆ, ਮੇਰੀ ਫੋਟੋ ਅੱਜ ਹੀ ਵਾਇਰਲ ਹੋਣੀ ਸੀ। ਸਰਦਾਰ ਬਲਕਾਰ ਸਿੰਘ ਜਿਹੜੇ ਕੈਬਨਿਟ ਮੰਤਰੀ ਹੈ, ਇਹ ਉਹਨਾਂ ਦਾ ਚਹੇਤਾ ਜਿਹੜਾ ਮਨੀਸ਼, ਜਿਹੜਾ ਆਮ ਆਦਮੀ ਪਾਰਟੀ ਦਾ ਕਾਰਜਕਰਤਾ ਹੈ, ਇਹ ਉਹਨਾਂ ਨੂੰ ਪੁੱਛਿਆ ਜਾਵੇ। ਪੁੱਛਿਆ ਜਾਵੇ ਗਗਨ ਅਨਮੋਲ ਮਾਨ ਜਿਹੜੇ ਕੈਬਨਿਟ ਮੰਤਰੀ ਹੈ ਕਿ ਮਨੀਸ਼ ਠਾਕੁਰ ਕੌਣ ਹੈ। ਪੁੱਛਿਆ ਜਾਵੇ ਮਨੀਸ਼ ਠਾਕੁਰ ਨੂੰ ਕਿ ਜਿਹੜਾ ਬਾਈ ਇਲੈਕਸ਼ਨ ਜਿਹੜੀ ਧੂਰੀ ਦੇ ਵਿੱਚ ਹੋਈ ਸੀ, ਉੱਥੇ ਮਨੀਸ਼ ਠਾਕੁਰ ਕੀ ਕਰ ਰਿਹਾ ਸੀ। ਜੇ ਕਿਤੇ ਮੇਰੀ ਜ਼ਰੂਰਤ ਪਵੇ ਸਰਕਾਰ ਨੂੰ, ਮੈਂ ਸਹਿਯੋਗ ਕਰਨ ਨੂੰ ਤਿਆਰ ਹਾਂ। ਇਦਾਂ ਜੇ ਮੇਰੇ ਪਰਿਵਾਰ ਨੂੰ ਜਾਂ ਮੈਨੂੰ ਜੇ ਬਦਨਾਮ ਕੀਤਾ ਜਾਏਗਾ, ਕਾਨੂੰਨੀ ਕਾਰਵਾਈ ਕਰਾਂਗਾ।
ਪੁਲਿਸ ਅਧਿਕਾਰੀ ਕਹਿ ਰਹੇ ਬਣਾ ਕੇ ਗਈ ਹੈ, ਪੁਲਿਸ ਅਧਿਕਾਰੀ ਕਹਿ ਰਹੇ ਦਬਾਅ ਬਣਾਇਆ ਗਿਆ ਸੀ।
ਕਿ ਮੈਂ ਅੱਜ ਆਮ ਆਦਮੀ ਪਾਰਟੀ ਨੂੰ ਛੱਡ ਕੇ ਆਇਆ, ਮੇਰੀ ਫੋਟੋ ਅੱਜ ਹੀ ਵਾਇਰਲ ਹੋਣੀ ਸੀ। ਸਰਦਾਰ ਬਲਕਾਰ ਸਿੰਘ ਜਿਹੜੇ ਕੈਬਨਿਟ ਮੰਤਰੀ ਹੈ, ਇਹ ਉਹਨਾਂ ਦਾ ਚਹੇਤਾ ਜਿਹੜਾ ਮਨੀਸ਼, ਜਿਹੜਾ ਆਮ ਆਦਮੀ ਪਾਰਟੀ ਦਾ ਕਾਰਜਕਰਤਾ ਹੈ, ਇਹ ਉਹਨਾਂ ਨੂੰ ਪੁੱਛਿਆ ਜਾਵੇ। ਪੁੱਛਿਆ ਜਾਵੇ ਗਗਨ ਅਨਮੋਲ ਮਾਨ ਜਿਹੜੇ ਕੈਬਨਿਟ ਮੰਤਰੀ ਹੈ ਕਿ ਮਨੀਸ਼ ਠਾਕੁਰ ਕੌਣ ਹੈ। ਪੁੱਛਿਆ ਜਾਵੇ ਮਨੀਸ਼ ਠਾਕੁਰ ਨੂੰ ਕਿ ਜਿਹੜਾ ਬਾਈ ਇਲੈਕਸ਼ਨ ਜਿਹੜੀ ਧੂਰੀ ਦੇ ਵਿੱਚ ਹੋਈ ਸੀ, ਉੱਥੇ ਮਨੀਸ਼ ਠਾਕੁਰ ਕੀ ਕਰ ਰਿਹਾ ਸੀ। ਜੇ ਕਿਤੇ ਮੇਰੀ ਜ਼ਰੂਰਤ ਪਵੇ ਸਰਕਾਰ ਨੂੰ, ਮੈਂ ਸਹਿਯੋਗ ਕਰਨ ਨੂੰ ਤਿਆਰ ਹਾਂ। ਇਦਾਂ ਜੇ ਮੇਰੇ ਪਰਿਵਾਰ ਨੂੰ ਜਾਂ ਮੈਨੂੰ ਜੇ ਬਦਨਾਮ ਕੀਤਾ ਜਾਏਗਾ, ਕਾਨੂੰਨੀ ਕਾਰਵਾਈ ਕਰਾਂਗਾ।
ਪੁਲਿਸ ਅਧਿਕਾਰੀ ਕਹਿ ਰਹੇ ਬਣਾ ਕੇ ਗਈ ਹੈ, ਪੁਲਿਸ ਅਧਿਕਾਰੀ ਕਹਿ ਰਹੇ ਦਬਾਅ ਬਣਾਇਆ ਗਿਆ ਸੀ।
ਕਿ ਮੈਂ ਅੱਜ ਆਮ ਆਦਮੀ ਪਾਰਟੀ ਨੂੰ ਛੱਡ ਕੇ ਆਇਆ, ਮੇਰੀ ਫੋਟੋ ਅੱਜ ਹੀ ਵਾਇਰਲ ਹੋਣੀ ਸੀ। ਸਰਦਾਰ ਬਲਕਾਰ ਸਿੰਘ ਜਿਹੜੇ ਕੈਬਨਿਟ ਮੰਤਰੀ ਹੈ, ਇਹ ਉਹਨਾਂ ਦਾ ਚਹੇਤਾ ਜਿਹੜਾ ਮਨੀਸ਼, ਜਿਹੜਾ ਆਮ ਆਦਮੀ ਪਾਰਟੀ ਦਾ ਕਾਰਜਕਰਤਾ ਹੈ, ਇਹ ਉਹਨਾਂ ਨੂੰ ਪੁੱਛਿਆ ਜਾਵੇ। ਪੁੱਛਿਆ ਜਾਵੇ ਗਗਨ ਅਨਮੋਲ ਮਾਨ ਜਿਹੜੇ ਕੈਬਨਿਟ ਮੰਤਰੀ ਹੈ ਕਿ ਮਨੀਸ਼ ਠਾਕੁਰ ਕੌਣ ਹੈ। ਪੁੱਛਿਆ ਜਾਵੇ ਮਨੀਸ਼ ਠਾਕੁਰ ਨੂੰ ਕਿ ਜਿਹੜਾ ਬਾਈ ਇਲੈਕਸ਼ਨ ਜਿਹੜੀ ਧੂਰੀ ਦੇ ਵਿੱਚ ਹੋਈ ਸੀ, ਉੱਥੇ ਮਨੀਸ਼ ਠਾਕੁਰ ਕੀ ਕਰ ਰਿਹਾ ਸੀ। ਜੇ ਕਿਤੇ ਮੇਰੀ ਜ਼ਰੂਰਤ ਪਵੇ ਸਰਕਾਰ ਨੂੰ, ਮੈਂ ਸਹਿਯੋਗ ਕਰਨ ਨੂੰ ਤਿਆਰ ਹਾਂ। ਇਦਾਂ ਜੇ ਮੇਰੇ ਪਰਿਵਾਰ ਨੂੰ ਜਾਂ ਮੈਨੂੰ ਜੇ ਬਦਨਾਮ ਕੀਤਾ ਜਾਏਗਾ, ਕਾਨੂੰਨੀ ਕਾਰਵਾਈ ਕਰਾਂਗਾ।
ਪੁਲਿਸ ਅਧਿਕਾਰੀ ਕਹਿ ਰਹੇ ਬਣਾ ਕੇ ਗਈ ਹੈ, ਪੁਲਿਸ ਅਧਿਕਾਰੀ ਕਹਿ ਰਹੇ ਦਬਾਅ ਬਣਾਇਆ ਗਿਆ ਸੀ।
ਕਿ ਮੈਂ ਅੱਜ ਆਮ ਆਦਮੀ ਪਾਰਟੀ ਨੂੰ ਛੱਡ ਕੇ ਆਇਆ, ਮੇਰੀ ਫੋਟੋ ਅੱਜ ਹੀ ਵਾਇਰਲ ਹੋਣੀ ਸੀ। ਸਰਦਾਰ ਬਲਕਾਰ ਸਿੰਘ ਜਿਹੜੇ ਕੈਬਨਿਟ ਮੰਤਰੀ ਹੈ, ਇਹ ਉਹਨਾਂ ਦਾ ਚਹੇਤਾ ਜਿਹੜਾ ਮਨੀਸ਼, ਜਿਹੜਾ ਆਮ ਆਦਮੀ ਪਾਰਟੀ ਦਾ ਕਾਰਜਕਰਤਾ ਹੈ, ਇਹ ਉਹਨਾਂ ਨੂੰ ਪੁੱਛਿਆ ਜਾਵੇ। ਪੁੱਛਿਆ ਜਾਵੇ ਗਗਨ ਅਨਮੋਲ ਮਾਨ ਜਿਹੜੇ ਕੈਬਨਿਟ ਮੰਤਰੀ ਹੈ ਕਿ ਮਨੀਸ਼ ਠਾਕੁਰ ਕੌਣ ਹੈ। ਪੁੱਛਿਆ ਜਾਵੇ ਮਨੀਸ਼ ਠਾਕੁਰ ਨੂੰ ਕਿ ਜਿਹੜਾ ਬਾਈ ਇਲੈਕਸ਼ਨ ਜਿਹੜੀ ਧੂਰੀ ਦੇ ਵਿੱਚ ਹੋਈ ਸੀ, ਉੱਥੇ ਮਨੀਸ਼ ਠਾਕੁਰ ਕੀ ਕਰ ਰਿਹਾ ਸੀ। ਜੇ ਕਿਤੇ ਮੇਰੀ ਜ਼ਰੂਰਤ ਪਵੇ ਸਰਕਾਰ ਨੂੰ, ਮੈਂ ਸਹਿਯੋਗ ਕਰਨ ਨੂੰ ਤਿਆਰ ਹਾਂ। ਇਦਾਂ ਜੇ ਮੇਰੇ ਪਰਿਵਾਰ ਨੂੰ ਜਾਂ ਮੈਨੂੰ ਜੇ ਬਦਨਾਮ ਕੀਤਾ ਜਾਏਗਾ, ਕਾਨੂੰਨੀ ਕਾਰਵਾਈ ਕਰਾਂਗਾ।
ਪੁਲਿਸ ਅਧਿਕਾਰੀ ਕਹਿ ਰਹੇ ਬਣਾ ਕੇ ਗਈ ਹੈ, ਪੁਲਿਸ ਅਧਿਕਾਰੀ ਕਹਿ ਰਹੇ ਦਬਾਅ ਬਣਾਇਆ ਗਿਆ ਸੀ।
ਕਿ ਮੈਂ ਅੱਜ ਆਮ ਆਦਮੀ ਪਾਰਟੀ ਨੂੰ ਛੱਡ ਕੇ ਆਇਆ, ਮੇਰੀ ਫੋਟੋ ਅੱਜ ਹੀ ਵਾਇਰਲ ਹੋਣੀ ਸੀ। ਸਰਦਾਰ ਬਲਕਾਰ ਸਿੰਘ ਜਿਹੜੇ ਕੈਬਨਿਟ ਮੰਤਰੀ ਹੈ, ਇਹ ਉਹਨਾਂ ਦਾ ਚਹੇਤਾ ਜਿਹੜਾ ਮਨੀਸ਼, ਜਿਹੜਾ ਆਮ ਆਦਮੀ ਪਾਰਟੀ ਦਾ ਕਾਰਜਕਰਤਾ ਹੈ, ਇਹ ਉਹਨਾਂ ਨੂੰ ਪੁੱਛਿਆ ਜਾਵੇ। ਪੁੱਛਿਆ ਜਾਵੇ ਗਗਨ ਅਨਮੋਲ ਮਾਨ ਜਿਹੜੇ ਕੈਬਨਿਟ ਮੰਤਰੀ ਹੈ ਕਿ ਮਨੀਸ਼ ਠਾਕੁਰ ਕੌਣ ਹੈ। ਪੁੱਛਿਆ ਜਾਵੇ ਮਨੀਸ਼ ਠਾਕੁਰ ਨੂੰ ਕਿ ਜਿਹੜਾ ਬਾਈ ਇਲੈਕਸ਼ਨ ਜਿਹੜੀ ਧੂਰੀ ਦੇ ਵਿੱਚ ਹੋਈ ਸੀ, ਉੱਥੇ ਮਨੀਸ਼ ਠਾਕੁਰ ਕੀ ਕਰ ਰਿਹਾ ਸੀ। ਜੇ ਕਿਤੇ ਮੇਰੀ ਜ਼ਰੂਰਤ ਪਵੇ ਸਰਕਾਰ ਨੂੰ, ਮੈਂ ਸਹਿਯੋਗ ਕਰਨ ਨੂੰ ਤਿਆਰ ਹਾਂ। ਇਦਾਂ ਜੇ ਮੇਰੇ ਪਰਿਵਾਰ ਨੂੰ ਜਾਂ ਮੈਨੂੰ ਜੇ ਬਦਨਾਮ ਕੀਤਾ ਜਾਏਗਾ, ਕਾਨੂੰਨੀ ਕਾਰਵਾਈ ਕਰਾਂਗਾ।
ਪੁਲਿਸ ਅਧਿਕਾਰੀ ਕਹਿ ਰਹੇ ਬਣਾ ਕੇ ਗਈ ਹੈ, ਪੁਲਿਸ ਅਧਿਕਾਰੀ ਕਹਿ ਰਹੇ ਦਬਾਅ ਬਣਾਇਆ ਗਿਆ ਸੀ।
ਕਿ ਮੈਂ ਅੱਜ ਆਮ ਆਦਮੀ ਪਾਰਟੀ ਨੂੰ ਛੱਡ ਕੇ ਆਇਆ, ਮੇਰੀ ਫੋਟੋ ਅੱਜ ਹੀ ਵਾਇਰਲ ਹੋਣੀ ਸੀ। ਸਰਦਾਰ ਬਲਕਾਰ ਸਿੰਘ ਜਿਹੜੇ ਕੈਬਨਿਟ ਮੰਤਰੀ ਹੈ, ਇਹ ਉਹਨਾਂ ਦਾ ਚਹੇਤਾ ਜਿਹੜਾ ਮਨੀਸ਼, ਜਿਹੜਾ ਆਮ ਆਦਮੀ ਪਾਰਟੀ ਦਾ ਕਾਰਜਕਰਤਾ ਹੈ, ਇਹ ਉਹਨਾਂ ਨੂੰ ਪੁੱਛਿਆ ਜਾਵੇ। ਪੁੱਛਿਆ ਜਾਵੇ ਗਗਨ ਅਨਮੋਲ ਮਾਨ ਜਿਹੜੇ ਕੈਬਨਿਟ ਮੰਤਰੀ ਹੈ ਕਿ ਮਨੀਸ਼ ਠਾਕੁਰ ਕੌਣ ਹੈ। ਪੁੱਛਿਆ ਜਾਵੇ ਮਨੀਸ਼ ਠਾਕੁਰ ਨੂੰ ਕਿ ਜਿਹੜਾ ਬਾਈ ਇਲੈਕਸ਼ਨ ਜਿਹੜੀ ਧੂਰੀ ਦੇ ਵਿੱਚ ਹੋਈ ਸੀ, ਉੱਥੇ ਮਨੀਸ਼ ਠਾਕੁਰ ਕੀ ਕਰ ਰਿਹਾ ਸੀ। ਜੇ ਕਿਤੇ ਮੇਰੀ ਜ਼ਰੂਰਤ ਪਵੇ ਸਰਕਾਰ ਨੂੰ, ਮੈਂ ਸਹਿਯੋਗ ਕਰਨ ਨੂੰ ਤਿਆਰ ਹਾਂ। ਇਦਾਂ ਜੇ ਮੇਰੇ ਪਰਿਵਾਰ ਨੂੰ ਜਾਂ ਮੈਨੂੰ ਜੇ ਬਦਨਾਮ ਕੀਤਾ ਜਾਏਗਾ, ਕਾਨੂੰਨੀ ਕਾਰਵਾਈ ਕਰਾਂਗਾ।
ਪੁਲਿਸ ਅਧਿਕਾਰੀ ਕਹਿ ਰਹੇ ਬਣਾ ਕੇ ਗਈ ਹੈ, ਪੁਲਿਸ ਅਧਿਕਾਰੀ ਕਹਿ ਰਹੇ ਦਬਾਅ ਬਣਾਇਆ ਗਿਆ ਸੀ।
ਤੁਹਾਡੀ ਗੱਲ ਕਰ ਦਬਾਅ ਬਣਾਇਆ ਗਿਆ ਸੀ।
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.